ਪਿੰਡ ਊਂਟਸਰ ਦੇ ਵਿੱਚ ਬੀਬਾ ਜੈ ਇੰਦਰ ਕੌਰ ਜੀ ਪਹੁੰਚੇ ਨੇ, ਨਾਲ ਬੀਜੇਪੀ ਦੀ। ਘੱਗਰ ਦੇ ਕੰਢੇ ਵਸਿਆ ਹੋਇਆ ਪਿੰਡ ਹੈ ਜੀ ਇਹ ਪਿੰਡ ਊਂਟਸਰ।
ਵੀ ਚਾਹੀਏ।
ਹਾਂਜੀ ਬੀਬੀ ਜੀ।
ਸਾਨੂੰ ਦੱਸ ਦੇਣਾ।
ਗੁਰਮੀਤ।
ਕੱਲ ਉਹ ਵੀ ਪਹੁੰਚਵਾਉਂਦੇ ਕਰ ਦਾਂਗੇ।
ਠੀਕ ਹੈ।
ਜੋ ਜੋ ਚੀਜ਼ ਅਸੀਂ ਲੈ ਕੇ ਆਏ, ਉਹ ਲੈ ਲਓ, ਜੋ ਘੱਟ ਹੈ ਅਸੀਂ ਕੱਲ ਪਹੁੰਚਦੀ ਕਰ ਦਾਂਗੇ।
ਲੋੜਵੰਦਾਂ ਨੂੰ ਰਾਸ਼ਨ ਦਿੰਦੇ ਪਏ ਨੇ ਹਰਵਿੰਦਰ ਸਿੰਘ ਹਰਪਾਲਪੁਰ ਜੀ।
ਬਾਅਦ ਚ ਵੰਡ ਲਿਓ ਫਿਰ।
ਤੇ ਬੀਬਾ ਜੈ ਇੰਦਰ ਕੌਰ, ਨਾਲ ਬਲਜਿੰਦਰ ਸਿੰਘ ਬੱਖੂ ਜੀ ਲੱਗੇ ਹੋਏ ਆ ਜੀ।
ਤੁਸੀਂ ਰੱਖ ਲਓ ਅੱਗੇ।
ਥੋੜੀ ਸਾਈਡ 'ਚ ਹੋ ਜਾਓ ਜੀ, ਮੀਡੀਆ ਵਾਸਤੇ ਥੋੜਾ ਸਾਈਡ 'ਚ ਹੋ ਜਾਓ ਵੀਰੇ, ਥੋੜਾ ਸਾਈਡ 'ਚ ਹੋ ਜਾਓ।
ਪਿੱਛੇ ਹੋ ਜਾ, ਪਿੱਛੇ। ਇੱਧਰ ਆ ਜਾਓ।
ਆਰਾਮ ਨਾਲ ਹੌਲੀ।
ਬੀਬੀ ਜੈ ਇੰਦਰ ਕੌਰ ਜੀ ਤੇ ਹਰਵਿੰਦਰ ਸਿੰਘ ਹਰਪਾਲਪੁਰ ਜੀ, ਬਲਜਿੰਦਰ ਸਿੰਘ ਬੱਖੂ ਜੀ ਬੀਬਾ ਜੈ ਇੰਦਰ ਕੌਰ ਜੀ ਦੇ ਨਾਲ ਇੱਥੇ ਪਹੁੰਚੇ ਨੇ। ਲੋੜਵੰਦ ਜਿਹੜੇ ਹੈਗੇ ਪਿੰਡ ਊਂਟਸਰ ਦੇ, ਉਹਨਾਂ ਨੂੰ, ਲੋੜਵੰਦਾਂ ਨੂੰ ਸਮਾਨ ਦੇ ਰਹੇ ਨੇ। ਪਾਣੀ, ਆਟਾ ਤੇ ਹੋਰ ਖਾਣ ਪੀਣ ਦਾ ਜਿਹੜਾ ਸਮਾਨ ਹੈਗਾ ਜੀ, ਲੋੜਵੰਦਾਂ ਨੂੰ ਦਿੱਤਾ ਜਾ ਰਿਹਾ ਹੈ।
ਦੂਜੀ ਛੋਟੀ ਬੋਤਲਾਂ ਵੀ ਹੈਗੀਆਂ।
ਬੀਬਾ ਜੈ ਇੰਦਰ ਕੌਰ ਜੀ ਤੇ ਹਰਵਿੰਦਰ ਸਿੰਘ ਹਰਪਾਲਪੁਰ ਜੀ ਇੱਥੇ ਸੇਵਾ ਕਰਨ ਲਈ ਪਹੁੰਚੇ ਨੇ ਜੀ।
ਲੱਗਣੇ ਕੀ ਥੋੜ ਵੀ ਨਹੀਂ ਹੈਗੀ, ਬਹੁਤ।
ਆਪਣਾ ਮੇਨ ਰਸਤਾ ਬੀਬੀ ਜੀ ਇਹੀ ਹੈ ਜਿਹੜਾ ਹੈਗਾ ਜੀ, ਜਾਣ ਲਈ ਵੀ ਤੇ ਆਉਣ ਲਈ ਵੀ। ਹੋਰ ਕੋਈ ਰਸਤਾ ਸਾਡੇ ਪਿੰਡ ਨੂੰ ਕੋਈ ਰਸਤਾ ਨਹੀਂ ਹੈ, ਕਿੱਧਰ ਹੀ ਜਾਣ ਚੱਕੀਏ ਜੀ। ਇੱਧਰ ਵੀ ਸਿਰਫ ਟਰੈਕਟਰ ਲੰਘ ਸਕਦਾ ਜੀ, ਬਾਕੀ ਕੁਛ ਨਹੀਂ ਜੀ। ਤੁਸੀਂ ਆਪ ਹਾਲਾਤ ਦੇਖਿਆ ਕਿੰਨਾ ਕਿੰਨਾ ਪਾਣੀ ਹੈ ਜੀ ਇੱਥੇ। ਸੜਕ ਦੇ ਤਾਂ ਜੀ, ਇਹ ਸੜਕ ਇਤਨੀ ਗੰਦੀ ਹੋਈ ਚੁੱਕੀ ਹੈ ਜੀ, ਇੱਥੇ ਤਾਂ ਖੜਨਾ ਬੁਰਾ ਹਾਲ ਹੈ, ਪੁੱਛੋ ਵੀ ਨਹੀਂ। ਜੇ ਕੋਈ ਬਿਮਾਰ ਹੋ ਜਾਏ, ਸ਼ਮਾਰ ਹੋ ਜਾਏ, ਕੋਈ ਸਾਡਾ ਇਲਾਜ
ਦਵਾਈ ਲਿਆਏ ਜਾ ਕੇ ਟਰੈਕਟਰ
ਦਵਾਈ ਪਹਿਲਾਂ ਚੱਲਦੀ ਹੈ।
ਹਾਂ ਜੀ, ਹੋਰ ਕੋਈ ਆਪਸ਼ਨ ਹੈ ਨਹੀਂ ਸਾਡੇ ਕੋਲ ਜੀ, ਪਰ ਟਰੈਕਟਰ ਰਾਹੀਂ ਜਾਂਦੇ, ਟਰੈਕਟਰ।
ਬਸ ਟਰੈਕਟਰ
ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਜਦੋਂ ਮਰਜ਼ੀ ਦੱਸ ਦਿਓ।
ਕਿਸੇ ਚੀਜ਼ ਦੀ ਲੋੜ ਹੋਏ ਤਾਂ।
ਹੜ੍ਹ ਪੀੜਤ ਜਿਹੜੇ ਲੋਕ ਹੈਗੇ ਨੇ, ਹਰਵਿੰਦਰ ਸਿੰਘ ਹਰਪਾਲਪੁਰ ਜੀ ਨਾਲ ਬੀਬਾ ਜੈ ਇੰਦਰ ਕੌਰ ਜੀ ਇੱਥੇ ਪਹੁੰਚੇ ਨੇ, ਮੁਆਇਨਾ ਕਰਦੇ ਪਏ ਨੇ ਜੀ।
ਆਟਾ ਵੀ ਲਿਆ ਚੱਕ ਕੇ।
ਆਟਾ ਵੀ ਲਿਆ ਦਿਓ।
ਆਪਣੇ ਹੱਥ ਨਾਲ ਦੇ ਦਿਓ।
ਇਹ ਲੋੜਵੰਦ ਪਰਿਵਾਰ ਹੈ ਜੀ, ਉਹਨਾਂ ਨੂੰ ਸਮਾਨ ਦਿੱਤਾ ਜਾ ਰਿਹਾ ਹੈ, ਤਰਪਾਲਾਂ ਵਗੈਰਾ ਤੇ ਹੋਰ ਜਿਹੜਾ ਖਾਣ ਪੀਣ ਦਾ ਰਾਸ਼ਨ ਹੈਗਾ, ਉਹ ਪਿੰਡ ਵਾਸੀਆਂ ਨੂੰ ਵਿਤਰਿਤ ਕਰਵਾਇਆ ਜਾ ਰਿਹਾ ਹੈ ਜੀ। ਹਰਵਿੰਦਰ ਸਿੰਘ ਹਰਪਾਲਪੁਰ ਜੀ ਤੇ ਬੀਬਾ ਜੈ ਇੰਦਰ ਕੌਰ ਜੀ ਪਿੰਡ ਊਂਟਸਰ ਦੇ ਵਿੱਚ ਪਹੁੰਚੇ ਹੋਏ ਨੇ।
ਪਾਣੀ ਦੀ ਪੇਟੀ ਆ ਗਈ।
ਬੋਲੇ ਸੋ ਨਿਹਾਲ।
ਬਸ ਠੀਕ ਹੈ।
ਬੀਬਾ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਨਾ ਇੱਥੇ ਪਿੰਡ ਊਂਟਸਰ ਦੇ ਵਿੱਚ ਪਹੁੰਚੇ ਹੋ, ਜਿਹੜੀ ਮੌਜੂਦਾ ਸਥਿਤੀ ਹੈਗੀ ਹੈ, ਕੀ ਕਹਿਣਾ ਚਾਹੋਗੇ ਇੱਥੇ?
ਬੜੀ ਮਾੜੀ ਸਥਿਤੀ ਹੈ ਔਰ ਇਹਨਾਂ ਦੀ ਪੂਰੀ ਮਦਦ ਹੋਣੀ ਚਾਹੀਦੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਜਿਹੜਾ ਜਿਹੜਾ ਸੁਣ ਰਿਹਾ ਹੈਗਾ ਉਹ ਇਸ ਪਿੰਡ 'ਚ ਔਰ ਇਹਦੇ ਨਾਲ ਵਾਲੇ ਪਿੰਡਾਂ 'ਚ, ਇਹ ghanaur ਦੇ ਪਿੰਡ ਨੇ, ਉੱਥੇ ਊਂਟਸਰ ਹੈਗਾ, ਬਾਕੀ ਜਿਹੜੇ ਨੇ ਉੱਥੇ ਪਲੀਜ਼ ਜੋ ਜੋ ਤੁਸੀਂ ਦੇ ਸਕਦੇ ਹੋ ਇਹ ਲੋਕਾਂ ਨੂੰ, ਪਲੀਜ਼ ਆ ਕੇ ਇਹਨਾਂ ਦੀ ਮਦਦ ਕਰੋ। ਚਾਰਾ ਜ਼ਰੂਰ ਚਾਹੀਦਾ ਹੈ, ਉਹਦਾ ਵੀ ਧਿਆਨ ਰੱਖਣ ਪਲੀਜ਼।
ਬੀਬਾ ਜੈ ਇੰਦਰ ਕੌਰ ਜੀ ਨੇ ਆਪਣੇ ਨਾਲ ਗੱਲਬਾਤ ਕੀਤੀ ਤੇ ਦੱਸਿਆ ਜਿਹੜੇ ਮੌਜੂਦਾ ਹਾਲਾਤ ਹੈਗੇ ਇੱਥੋਂ ਦੇ, ਉਹਨਾਂ ਬਾਰੇ ਉਹਨਾਂ ਨੇ ਦੱਸਿਆ। ਕਹਿ ਰਹੇ ਨੇ ਕਿ ਕਿਸੇ ਨੂੰ ਹਰੇ ਚਾਰੇ ਦੀ ਜਾਂ ਕਿਸੇ ਹੋਰ ਖਾਣ ਪੀਣ ਦੀ ਜਿਹੜੀ ਵਸਤੂ ਹੈਗੀ ਆ ਲੋੜ ਹੈ ਤਾਂ ਜਿਹੜੇ ਵਰਕਰਸ ਇਹਨਾਂ ਦੇ ਹੈਗੇ ਨੇ ਉਹਨਾਂ ਨੂੰ ਦੱਸਿਆ ਜਾਵੇ। ਲੋਕ ਖੜੇ ਨੇ ਜੀ ਇੱਥੇ, ਬੀਬੀ ਜੈ ਇੰਦਰ ਕੌਰ ਜੀ ਮਿਲਣਗੇ ਇਹਨਾਂ ਨੂੰ, ਪਿੰਡ ਦੇ ਲੋਕ ਹੈਗੇ ਆ ਜੀ ਇਹ।
ਅਸੀਂ ਕੁਝ ਲੈ ਕੇ ਆਏ ਹਾਂ ਸਮਾਨ, ਕੁਝ ਹੋਰ ਉਹਦੇ ਬਾਅਦ ਆਪਾਂ ਕੱਲ੍ਹ ਨੂੰ ਖਾਣਾ ਪੀਣਾ ਹੋਰ ਭੇਜਾਂਗੇ ਜਾਂ ਜੋ ਵੀ ਹੈ, ਚਾਰਾ ਮੰਗਿਆ ਚਾਰਾ ਵੀ ਭੇਜਾਂਗੇ। ਕੁਝ ਹੋਰ ਚੀਜ਼ ਦੀ ਲੋੜ ਹੈ ਸਾਨੂੰ ਦੱਸ ਦਿਓ, ਫਿਰ ਅਸੀਂ ਉਸ ਚੀਜ਼ ਮੁਤਾਬਿਕ ਫਿਰ ਕਰਾਂਗੇ।
ਜਿੰਨੇ ਕੁ ਜੋਗੇ ਹੈ, ਦੇਖੋ ਤੁਹਾਡੇ ਹਾਅ ਦਾ ਨਾਰਾ ਹੀ ਹੈ ਜੀ, ਉਹ ਤਾਂ ਹੈ ਨਹੀਂ।
ਡੰਗਰਾਂ ਦਾ ਚਾਰਾ।
ਹਾਂ, ਚਲੋ ਜਿੰਨੇ ਕੁ ਜੋਗੇ ਹੈ ਮਾੜਾ ਮੋਟਾ।
ਠੀਕ ਹੈ, ਫਿਰ ਭਿਜਵਾ ਦਾਂਗੇ ਅਸੀਂ।
ਕੁਛ ਆ ਰਿਹਾ? ਹੈਂ? ਆ ਰਿਹਾ ਕੁਛ, ਭੇਜ ਰਿਹਾ ਕੋਈ? ਹਾਂ, ਕੋਈ ਇਦਾਂ ਨਹੀਂ ਸੱਜਣ। ਹਾਂ, ਬਾਕੀ
ਸਾਰੇ ਸਹਿਯੋਗ ਲਈ ਚਲੇਗਾ ਜੀ ਕੰਮ।
ਨਹੀਂ, ਅਸੀਂ ਜੋ ਅਸੀਂ ਕਰ ਸਕਦੇ ਹਾਂ, ਰਲ ਮਿਲ ਕੇ ਹੁੰਦਾ ਹੈ।
ਕਰਾਂਗੇ, ਰਲ ਮਿਲ ਕੇ ਹੁੰਦਾ ਜੀ ਸਾਰਾ। ਹਾਂਜੀ, ਹਾਂਜੀ।
ਅਸੀਂ ਲੈ ਕੇ ਆ ਜਾਵਾਂਗੇ ਟਰਾਲੀ ਸਾਰੀ।
ਠੀਕ ਹੈ, ਠੀਕ।
ਤੇ ਪਿੰਡਾਂ ਦੇ ਜਿਹੜੇ ਲੋਕ ਹੈਗੇ ਨੇ ਆਪਣੇ ਦੁੱਖ ਦਰਦ ਬੀਬਾ ਜੈ ਇੰਦਰ ਕੌਰ ਜੀ ਨੂੰ ਦੱਸਦੇ ਪਏ ਨੇ। ਹਰ ਕਿਸੇ ਦੀ ਕੋਈ ਤਕਲੀਫ ਹੈ, ਕਿਸੇ ਦੀ ਕੋਈ ਤਕਲੀਫ ਹੈ, ਹਰ ਇੱਕ ਵਿਅਕਤੀ ਬੀਬਾ ਜੈ ਇੰਦਰ ਕੌਰ ਜੀ ਨੂੰ ਆਪਣੀ ਦੁੱਖ ਤਕਲੀਫ ਦੱਸਦਾ ਪਿਆ ਜੀ।
ਤੁਸੀਂ ਅੱਜ ਰਾਸ਼ਨ ਪਾਣੀ ਇੱਥੇ ਲੈ ਕੇ ਆਏ, ਉਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਜਿਨ੍ਹਾਂ ਨੂੰ ਅੱਜ ਮਦਦ ਦੀ ਲੋੜ ਸੀ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਬੇਟੀ ਬੀਬਾ ਜੈ ਇੰਦਰ ਕੌਰ ਜੀ ਨੂੰ ਨਾਲ ਲੈ ਕੇ ਆਏ ਸੀ। ਮਹਾਰਾਣੀ ਸਾਹਿਬ ਵੱਲੋਂ, ਉਹ ਕਿਤੇ ਬਾਹਰ ਸੀਗੇ ਜੀ। ਤੇ ਪਿੰਡਾਂ ਦਾ ਹਾਲ ਤਾਂ ਜੀ ਹੁਣ ਤੁਸੀਂ ਇੱਥੋਂ ਸਮਸ਼ਪੁਰ, ਊਂਟਸਰ, ਰਾਮਪੁਰ, ਸੌਂਟਾ, ਲੋਹ ਸਿੰਬਲੀ, ਦੜਵਾ, ਅੱਗੇ ਦੋਏ ਸਰਾਲੇ, ਅੱਗੇ ਮਾੜੂ, ਸਾਰੇ ਪਿੰਡ ਇਹ ਆਪਣੇ ਪੰਜਾਬ ਦੇ ਹੀ ਨੇ ਤੇ ਬਿਲਕੁਲ ਸਿਰੇ ਤੱਕ ਹੀ ਮਤਲਬ ਕਿ ਇੰਨਾ ਮਾੜਾ ਹਾਲ ਹੈ ਨਾ ਜੀ, ਤੁਸੀਂ ਸੋਚ ਵੀ ਨਹੀਂ ਸਕਦੇ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਖੜ੍ਹਨ ਨੂੰ ਥਾਂ ਨਹੀਂ, ਖੜ੍ਹ ਕੇ ਰੋਟੀ ਖਾਣ ਨੂੰ ਥਾਂ ਨਹੀਂ, ਬੈਠ ਕੇ ਰੋਟੀ ਬਣਾਉਣ ਨੂੰ ਥਾਂ ਨਹੀਂ ਹੈ, ਡੰਗਰਾਂ ਦੇ ਖੜ੍ਹਨ ਨੂੰ ਥਾਂ ਨਹੀਂ, ਡੰਗਰਾਂ ਦੇ ਲਈ ਚਾਰਾ ਨਹੀਂ ਹੈ, ਬੰਦਿਆਂ ਦੇ ਰੋਟੀ ਬਣਾਉਣ ਪਕਾਉਣ ਕੋਈ ਥਾਂ, ਖੜ੍ਹਨ ਬੈਠਣ ਤੱਕ ਵੀ ਥਾਂ ਨਹੀਂ ਛੱਡੀ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਨੇ ਮਿੱਟੀ ਦੇ ਥੈਲੇ ਲਾ ਕੇ ਘਰ ਦੇ ਦਰਵਾਜ਼ੇ ਮੂਹਰੇ ਤੇ ਪਾਣੀ ਅੰਦਰੋਂ ਵੜਨ ਤੋਂ ਰੋਕਿਆ, ਪਰ ਪਾਣੀ ਥੈਲਿਆਂ ਦੇ ਉੱਪਰੋਂ ਦੀ ਹੋ ਕੇ ਵੀ ਅੰਦਰ ਵੜ ਗਿਆ ਜੀ। ਕਿਤੇ ਕੋਈ ਥਾਂ ਨਹੀਂ ਰਹੀ, ਬਿਜਲੀ ਹੈ ਨਹੀਂ, ਬੁਰਾ ਹਾਲ ਹੈ ਜੀ ਲੋਕਾਂ ਦਾ, ਪਾਣੀ ਪੀਣ ਨੂੰ ਨਹੀਂ ਰਿਹਾ।
ਡੰਗਰਾਂ ਦੇ ਲਈ ਮਤਲਬ ਕਿ ਨਾ ਸੁੱਕਾ ਚਾਰਾ ਰਿਹਾ ਤੇ ਨਾ ਹਰਾ ਚਾਰਾ ਰਿਹਾ, ਨਾ ਹਰਾ ਵੱਢਣ ਦੀ ਲੋੜ ਹੈ, ਆਪਣਾ ਕਿਤੇ ਥਾਂ ਰਹੀ। ਡੰਗਰਾਂ ਦੇ ਲਈ ਵੀ ਬਹੁਤ ਮਾੜਾ ਹਾਲ ਹੈ, ਬੰਦਿਆਂ ਦੇ ਲਈ ਵੀ ਬਹੁਤ ਮਾੜਾ ਹਾਲ ਹੈ। ਕਿਸੇ ਦੇ ਖੜਨ ਬੈਠਣ ਨੂੰ ਵੀ ਥਾਂ ਨਹੀਂ ਰਹੀ। ਇੰਨਾ ਮਾੜਾ ਹਾਲ ਹੈ ਅੱਜ ਅਸੀਂ ਇੱਥੇ ਰਾਸ਼ਨ ਦੇ ਕੇ ਆਏ ਹਾਂ, ਹੁਣ ਜੋ ਖਾਣ ਪੀਣ ਦਾ ਸਮਾਨ ਸੀ ਦੇ ਕੇ ਆਏ ਹਾਂ, ਪਾਣੀ ਦੇ ਕੇ ਆਏ ਹਾਂ ਤੇ ਉੱਥੇ ਜਾ ਕੇ ਵੱਡੀ ਡਿਮਾਂਡ ਚਾਰੇ ਦੀ ਸੀ ਪਸ਼ੂਆਂ ਦੇ।
ਕੀ ਕੀ ਰਾਸ਼ਨ ਲੈ ਕੇ ਆਏ ਜੀ ਅੱਜ? ਹਾਂਜੀ।
ਅੱਜ ਸਾਡੇ ਕੋਲ ਥੋੜ੍ਹਾ ਸੀ, ਅਸੀਂ ਕੱਲ੍ਹ ਨੂੰ ਫੇਰ ਦੁਬਾਰਾ ਉਹਨਾਂ ਨੂੰ ਵਾਅਦਾ ਕਰਕੇ ਆਏ ਹਾਂ ਕਿ ਕੱਲ੍ਹ ਨੂੰ ਅਸੀਂ ਪੂਰੇ ਟਰਾਲੀਆਂ ਪੰਜ ਸੱਤ ਲੈ ਕੇ ਆਵਾਂਗੇ ਚਾਰੇ ਡੰਗਰਾਂ ਦੇ। ਅਚਾਰ ਹੈ ਜੋ ਬਣਿਆ ਹੋਇਆ, ਇੱਧਰ ਪ੍ਰਬੰਧ ਕੀਤਾ। ਦੂਜੀ ਵੱਡੀ ਗੱਲ ਹੈ ਕਿ ਅਚਾਰ ਬਣਿਆ ਮਿਲਦਾ ਵੀ ਕਿਤੇ ਨਹੀਂ, ਕਿਉਂਕਿ ਸਾਰੇ ਪੰਜਾਬ 'ਚ ਲੋੜ ਪੈ ਗਈ ਇੱਕੋ ਹੀ ਲਗਤ, ਤੇ ਨਾ ਸੁੱਕਾ ਕਿਤੇ ਮਿਲਦਾ ਤੇ ਨਾ ਅਚਾਰ ਬਣਿਆ। ਉਹ ਬੜੇ ਔਖੇ ਹਾਲਾਤਾਂ ਦੇ ਵਿੱਚ ਜਿੰਨਾ ਕੁ ਸਾਤੋਂ ਇਕੱਠਾ ਹੋ ਗਿਆ ਅੱਜ ਪਹੁੰਚਾਇਆ ਜੀ। ਬਾਕੀ ਅਸੀਂ ਕੱਲ੍ਹ ਨੂੰ ਦੁਬਾਰਾ ਫੇਰ ਇਹਨਾਂ ਪਿੰਡਾਂ ਦੇ ਵਿੱਚ ਸਮਸ਼ਪੁਰ, ਊਂਟਸਰ, ਜੰਡ ਮਘੌਲੀ, ਛੋਟੀ ਕਾਮੀ, ਆਹ ਇਹਨਾਂ ਦੇ ਪਿੰਡਾਂ ਦੇ ਵਿੱਚ ਦੁਬਾਰਾ ਕੱਲ੍ਹ ਨੂੰ ਅਸੀਂ ਚਾਰਾ ਦੇ ਕੇ ਜਾਵਾਂਗੇ ਡੰਗਰਾਂ ਦਾ, ਤੇ ਬੰਦਿਆਂ ਦੇ ਲਈ ਰਾਸ਼ਨ ਪਾਣੀ ਜਿੰਨਾ ਕੁ ਵੀ ਹੋ ਸਕਿਆ ਉਹ ਦੁਬਾਰਾ ਪਹੁੰਚਾਵਾਂਗੇ।